ਹਲਕਾ ਘਨੌਰ ਦੇ ਪਿੰਡ ਰਾਜਗੜ੍ਹ ਵਿੱਚ ਬਾਬਾ ਵਡਭਾਗ ਸਿੰਘ ਜੀ ਦੇ ਜਨਮ ਯਾਦਗਾਰ ਤੇ ਤੀਜਾ ਕੁਸ਼ਤੀ ਦੰਗਲ ਕਰਵਾਇਆ ਗਿਆ। ਇਸ ਕੁਸ਼ਤੀ ਦੰਗਲ ਵਿੱਚ ਪੰਜਾਬ, ਹਿਮਾਚਲ, ਹਰਿਆਣਾ ਤੋਂ ਇਲਾਵਾ ਦੂਰ-ਦੂਰ ਤੋਂ ਪਹਿਲਵਾਨਾਂ ਨੇ ਭਾਗ ਲਿਆ ਅਤੇ ਕੁਸ਼ਤੀ ਦੇ ਜੌਹਰ ਦਿਖਾਏ। ਇਹ ਕੁਸ਼ਤੀ ਦੰਗਲ ਪਿੰਡ ਰਾਜਗੜ੍ਹ ਦੇ ਗੁਰਮੀਤ ਸਿੰਘ ਮਿੰਟੂ ਗਿੱਲ, ਪ੍ਰਿੰਸ ਗਿੱਲ, ਬੱਬੂ ਗਿੱਲ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਦੰਗਲ ਵਿੱਚ ਇੱਕ ਲੱਖ ਦੀ ਝੰਡੀ ਦੀ ਕੁਸ਼ਤੀ ਪਰਮਿੰਦਰ ਸਿੰਘ ਡੂਮਛੇੜੀ ਨੇ ਜਿੱਤੀ ਅਤੇ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਘਨੌਰ ਦੇ ਐਮਐਲਏ ਗੁਰਲਾਲ ਸਿੰਘ ਵੱਲੋਂ chairman cooperative Markfed society Rajpura Sahajpal Singh Lada ਅਤੇ ਰਣਜੋਧ ਸਿੰਘ ਯੋਧਾ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਵਿਜੇਤਾ ਪਹਿਲਵਾਨਾਂ ਨੂੰ ਸਨਮਾਨਿਤ ਵੀ ਕੀਤਾ। ਚੇਅਰਮੈਨ ਸਹਿਜਪਾਲ ਸਿੰਘ ਲਾਡਾ ਅਤੇ ਵਿਜੇਤਾ ਪਹਿਲਵਾਨ ਪਰਮਿੰਦਰ ਸਿੰਘ ਡੂਮਛੇੜੀ ਨੇ ਨੌਜਵਾਨਾਂ ਅਤੇ ਪੰਜਾਬ ਵਾਸੀਆਂ ਨੂੰ ਕੀ ਅਪੀਲ ਕੀਤੀ, ਆਓ ਦੇਖਦੇ ਹਾਂ ਅੱਖੀਂ ਡਿੱਠਾ ਦ੍ਰਿਸ਼ NATIONAL NEWS FOCUS CHANNEL ਦੀ ਬਿਊਰੋ ਰਿਪੋਰਟ ਰਾਹੀਂ।
ਸਾਰਿਆਂ ਨਾਲੋਂ ਪਹਿਲਾਂ ਮੈਂ ਰਾਜਗੜ੍ਹ ਨਗਰ ਦਾ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨਾ ਮਾਣ ਬਖਸ਼ਿਆ। ਤੇ
ਸਨਮਾਨ ਕੀਤੇ ਜਾ ਰਹੇ ਹਨ।
ਮੈਨੂੰ ਤਾਂ ਇਦਾਂ ਲੱਗਦਾ ਸੀ ਮੈਂ ਲੇਟ ਆ, ਪਰ ਐਡਾ ਵੱਡਾ ਦੰਗਲ ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਬਿਰਲੇ ਬਿਰਲੇ ਦੰਗਲ ਹੁੰਦੇ ਆ।
ਅਤੁਲ ਚੈਂਪੀਅਨ ਮੱਲ ਦੇ ਵਿੱਚੋਂ ਹਾਰਿਓ, ਜਿਹੜਾ ਹਾਰਿਆ ਮੱਲ, ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਦੇ ਫੈਸਲੇ ਹੈ।
ਇੰਨਾ ਲੇਟ ਜਿਹੜਾ ਕੁਸ਼ਤੀ ਦੇ ਤੁਸੀਂ ਕੁਸ਼ਤੀਆਂ ਕਰਵਾਈਆਂ, ਐਦਾਂ ਦੇ ਦੰਗਲ ਹੁੰਦੇ ਰਹਿਣ।
ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਨੈਕਸਟ।
ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਕੁਸ਼ਤੀਆਂ ਵੱਲ ਜਾਂ ਕਬੱਡੀ ਦੇ ਟੂਰਨਾਮੈਂਟ, ਕੋਈ ਵੀ ਗੇਮ ਹੈ, ਉਹਨਾਂ ਵੱਲ ਇਹ ਪ੍ਰੇਰਿਤ ਹੋਣ, ਨਵੀਂ ਜਿਹੜੀ ਪਨੀਰੀ ਹੈਗੀ ਆ, ਮੈਂ ਇਹੀ ਕਹੂੰਗਾ।
ਰਾਜਗੜ੍ਹ ਦੇ ਵਿੱਚ ਜੋ ਬਾਬਾ ਵਡਭਾਗ ਸਿੰਘ ਜੀ ਦੀ ਜਨਮ ਯਾਦਗਾਰ ਦੇ ਵਿੱਚ ਸਮੂਹ ਗਿੱਲ ਪਰਿਵਾਰ ਦੇ ਵੱਲੋਂ, ਸਾਰੇ ਗਿੱਲ ਪਰਿਵਾਰ ਵੱਲੋਂ ਬੜਾ ਵਧੀਆ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਉਹਦੇ ਸੰਬੰਧੀ ਅਸੀਂ ਅੱਜ ਐਮਐਲਏ ਗੁਰਲਾਲ ਘਨੌਰ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਵੱਲੋਂ ਜੋ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਸਾਡੀ ਜਿੰਨੀ ਸੀਨੀਅਰ ਜੂਨੀਅਰ ਸਾਡੇ ਵਲੰਟੀਅਰ ਸਾਹਿਬ ਜੋ ਜੋ ਸਾਰੇ ਇੱਥੇ ਪਹੁੰਚੇ ਆ, ਬੜਾ ਵਧੀਆ ਦੇਖਣ ਨੂੰ ਮਿਲਿਆ ਕਿ ਇੱਕ ਅਲੱਗ ਤਰ੍ਹਾਂ ਦਾ ਉਪਰਾਲਾ ਜਿਹੜਾ ਸਾਡੇ ਹਲਕੇ 'ਚ ਪਹਿਲਾਂ ਪੁਰਾਣੀਆਂ ਸਰਕਾਰਾਂ ਦੇ ਟਾਈਮ ਨਹੀਂ ਸੀ ਹੋਇਆ, ਹੁਣ ਇਸ ਸਰਕਾਰ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਿਆ ਕਿ ਸਾਡੇ ਜਿਹੜੇ ਖਿਡਾਰੀ ਨੇ ਐਮਐਲਏ ਗੁਰਲਾਲ ਘਨੌਰ ਜੀ, ਉਹ ਇਸ ਖੇਤਰ ਦੇ ਨਾਲ ਬੜੇ ਪੁਰਾਣੇ ਜੁੜੇ ਹੋਏ ਨੇ, ਵੀਹ ਪੱਚੀ ਸਾਲ ਤੋਂ ਜੁੜੇ ਹੋਏ ਨੇ। ਉਹਨਾਂ ਨੂੰ ਲਗਾਅ ਵੀ ਹੈ ਕਿ ਅਸੀਂ ਆਪਣੇ ਹਲਕੇ ਦੇ ਲਈ ਖੇਡਾਂ ਨੂੰ ਉਤਸ਼ਾਹਿਤ ਕਰ ਸਕੀਏ। ਸੋ ਉਹਨਾਂ ਦੀ ਸੋਚ ਦੇ ਨਾਲ ਅੱਜ ਰੁਝੇਵਿਆਂ ਕਰਕੇ ਉਹਨਾਂ ਦਾ ਆਪਣਾ ਟਾਈਮ ਨਹੀਂ ਲੱਗ ਸਕਾ। ਸਾਡੇ ਵੱਲੋਂ ਉਹਨਾਂ ਦੇ ਬ੍ਰਦਰ ਰਣਜੋਤ ਜੀ, ਮੈਂ, ਸਾਡੀ ਸਾਰੀ ਆਮ ਆਦਮੀ ਪਾਰਟੀ ਟੀਮ ਅਸੀਂ ਪਹੁੰਚੇ ਹਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਲਕੇ ਘਨੌਰ ਦੇ ਜਿੰਨੇ ਵੀ ਸਾਡੇ ਵਲੰਟੀਅਰ ਪਹੁੰਚੇ ਨੇ।
ਇੱਕ ਸਰਕਾਰ ਵੱਲੋਂ ਕੋਈ ਜਿਵੇਂ ਪਿੰਡ ਪਿੰਡ ਪੱਧਰੀ ਜਿਹੜਾ ਹੈ ਉਹ ਮਤਲਬ ਕੋਈ ਇਸ ਤਰ੍ਹਾਂ ਦੇ ਅਖਾੜੇ ਜਾਂ ਕੁਛ ਇਸ ਤਰ੍ਹਾਂ ਚੀਜ਼ਾਂ ਲਾਉਣ ਦਾ ਕੋਈ ਸਿਸਟਮ ਕੀਤਾ ਜਾਂਦਾ ਜੀ?
ਬਿਲਕੁਲ ਕੀਤਾ ਜਾ ਰਿਹਾ। ਸਾਡੇ ਐਮਐਲਏ ਸਾਹਿਬ ਦੀ ਪਹਿਲੀ ਜਿਹੜੀ ਪੁਰਜੋਰ ਜਿਹੜੀ ਸਾਡੀ ਜ਼ਰੂਰਤ ਹੈ, ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਖੇਡ ਸਟੇਡੀਅਮ ਘਨੌਰ ਦੇ ਵਿੱਚ ਐਡਾ ਵੱਡਾ ਖੇਡ ਸਟੇਡੀਅਮ ਹਰੇਕ ਸਾਡੇ ਕੋਲ ਸਭ ਤੋਂ ਪਹਿਲਾਂ ਅਸੀਂ ਪਿੰਡਾਂ ਵਾਲੇ ਜਾਂਦੇ ਨੇ, ਸਾਡੇ ਕੋਲ ਸਭ ਤੋਂ ਪਹਿਲੀ ਮੰਗ ਹੀ ਜਿਹੜੀ ਹੋਰ ਰੱਖਦੇ ਹਾਂ ਅਸੀਂ, ਸਭ ਤੋਂ ਪਹਿਲਾਂ ਐਮਐਲਏ ਸਾਹਿਬ ਕਹਿੰਦੇ ਤੁਹਾਡੇ ਪਿੰਡ ਸਟੇਡੀਅਮ ਹੈ। ਉਹਨਾਂ ਦੀ ਪਹਿਲੀ ਪੁਰਜ਼ੋਰ ਮੰਗ ਹੀ ਖੇਡ ਹੈ, ਕਿਉਂਕਿ ਖੇਡੀ ਖੇਤਰ ਦੇ ਵਿੱਚੋਂ ਆਏ ਨੇ। ਤੁਸੀਂ ਅੱਜ ਦੇਖਿਆ ਹੋਣਾ ਵਿਧਾਨ ਸਭਾ 'ਚ ਬੋਲਦੇ ਨੇ, ਜਿੰਨੇ ਵੀ ਉਹਨਾਂ ਨੇ ਇਸ਼ੂ ਚੱਕੇ ਨੇ ਸਾਰੇ ਖੇਡਾਂ ਦੇ ਸੰਬੰਧੀ ਚੱਕੇ ਨੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਇਕੱਲੇ ਇਕੱਲੇ ਲੋਕ ਜਾਣਕਾਰ ਜਾਣੂ ਨੇ, ਕਬੱਡੀ ਦੇ ਨਾਂ ਤੋਂ ਜਾਣੂ ਨੇ।
ਜਿਸ ਤਰ੍ਹਾਂ ਪੰਜਾਬ ਦੇ ਸਾਰੇ ਐਮਐਲਏ ਵਿੱਚੋਂ ਗੁਰਲਾਲ ਜੀ ਜਿਹੜੇ ਹੈਗੇ ਨੇ, ਉਹ ਮਤਲਬ ਖੇਡ ਜਗਤ ਨਾਲ ਜੁੜੇ ਹੋਏ ਨੇ।
ਸੋ ਜੀ
ਜੇ ਉਹਨਾਂ ਨੂੰ ਇੱਕ ਪੰਜਾਬ ਸਰਕਾਰ ਵੱਲੋਂ ਕੋਈ ਮੰਤਰੀ ਮੰਡਲ ਮਿਲਦਾ ਹੈ ਖੇਡ ਦਾ, ਤਾਂ ਉਹਦੇ ਕਿਸ ਤਰ੍ਹਾਂ ਤੁਸੀਂ ਦੇਖੋਗੇ ਵੀ ਕਿ ਉਹਨਾਂ ਦਾ ਕੀ ਮਤਲਬ ਵਾਧਾ ਪਏਗਾ ਪੰਜਾਬ ਸਰਕਾਰ ਦੇ ਵਿੱਚ?
ਦੇਖੋ, ਕੋਈ ਵੀ ਖੇਤਰ ਹੈ ਉਹਦੇ ਵਿੱਚ, ਕਿਸੇ ਵੀ ਖੇਤਰ ਦੇ ਵਿੱਚ ਤੁਸੀਂ ਮੀਡੀਆ ਦੇ ਨਾਲ ਜੁੜੇ ਹੋਏ ਹੋ, ਅਸੀਂ ਹਰੇਕ ਕੰਮਾਂ ਦੇ ਨਾਲ, ਪੋਲੀਟੀਕਲ ਕੰਮਾਂ ਨਾਲ, ਧਾਰਮਿਕ ਕੰਮਾਂ ਨਾਲ ਜੁੜਨ ਵਾਲਾ, ਕੋਈ ਸਮਾਜਿਕ ਕੰਮਾਂ ਨਾਲ ਜੁੜਨ ਵਾਲੇ, ਇਸੇ ਤਰ੍ਹਾਂ ਉਹ ਖੇਡ ਦੇ ਨਾਲ ਜੁੜੇ ਹੋਏ ਨੇ। ਜਿੰਨਾ ਤਜਰਬਾ ਉਹਨਾਂ ਨੂੰ ਖੇਡਾਂ ਦਾ ਹੈ, ਜਿੰਨਾ ਐਕਸਪੀਰੀਅੰਸ ਉਹਨਾਂ ਨੂੰ ਖੇਡਾਂ ਦਾ ਹੈ, ਸਰਕਾਰ ਅਸੀਂ ਵੀ ਪੂਰਾ ਜ਼ੋਰ ਲਾਉਂਦੇ ਪਏ ਹਾਂ, ਸਾਰੇ ਇਲਾਕੇ ਵੱਲੋਂ ਇੱਕ ਮੰਗ ਉਠਾਈ ਹੋਈ ਹੈ ਕਿ ਐਮਐਲਏ ਸਾਹਿਬ ਨੂੰ ਖੇਡ ਮੰਤਰੀ ਬਣਾਇਆ ਜਾਏ। ਉਹਦਾ ਬਣਾਉਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਦਰਿਆ ਚੱਲ ਰਿਹਾ, ਜੋ ਹੋਰ ਮਾੜੇ ਅਨਸਰ ਜਿਹੜੇ ਪੈਰ ਪਸਾਰ ਰਹੇ ਨੇ, ਸੋ ਉਹਨਾਂ ਨੂੰ ਦਬਾਉਣ ਵਾਸਤੇ ਖੇਡਾਂ ਦਾ ਉਪਰਾਲਾ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਖੁਦ ਆਪਣੇ ਇਲਾਕੇ ਵੱਲੋਂ, ਹਲਕੇ ਘਨੌਰ ਵੱਲੋਂ ਹੀ ਮੰਗ ਕਰਦੇ ਹਾਂ ਕਿ ਐਮਐਲਏ ਗੁਰਲਾਲ ਘਨੌਰ ਜੀ ਨੂੰ ਮੰਤਰੀ, ਖੇਡ ਮੰਤਰੀ ਬਣਾਇਆ ਜਾਏ। ਸਾਡੀ ਸਰਕਾਰ ਤੱਕ ਵੀ ਅਪੀਲ ਹੈ, ਅਸੀਂ ਆਮ ਤੌਰ ਤੇ ਜਿੱਥੇ ਵੀ ਜਾਂਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਨਾ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾਏ। ਬਾਕੀ ਸਾਡੇ ਬਹੁਤ ਹੀ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੀ ਸੋਚ ਵੀ ਹੈ ਖੇਡਾਂ ਦੇ ਪ੍ਰਤੀ ਔਰ ਪੜ੍ਹਾਈ ਦੇ ਪ੍ਰਤੀ ਅੱਗੇ ਵਧਾਉਣ ਦੀ। ਸੋ ਅਸੀਂ ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਰਾਜਗੜ੍ਹ 'ਚ ਜੋ ਕੁਸ਼ਤੀ ਦੰਗਲ ਕਰਾਇਆ ਹੈ, ਉਹ ਆਪਾਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਰਵਾਇਆ ਜੀ। ਅਸੀਂ ਹਰ ਸਾਲ ਅਠਾਰਾਂ ਭਾਦਰੋਂ ਨੂੰ, ਦੋ ਸਤੰਬਰ ਜਾਂ ਤਿੰਨ ਸਤੰਬਰ ਨੂੰ ਕੁਸ਼ਤੀ ਦੰਗਲ ਪਿੰਡ ਰਾਜਗੜ੍ਹ 'ਚ ਕਰਾਈਦਾ ਜੀ, ਤਾਂ ਕਿ ਭਲਵਾਨਾਂ ਦਾ, ਮੁੰਡਿਆਂ ਦਾ ਉਤਸ਼ਾਹ ਵਧੇ, ਨਸ਼ਿਆਂ ਤੋਂ ਦੂਰ ਰਹਿਣ, ਖੇਡ ਵੱਲ ਸਭ ਦਾ ਧਿਆਨ ਹੋਏ। ਸਾਡਾ ਤਾਂ ਇਰਾਦਾ ਇਹੀ ਹੈ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਖੇਡਾਂ ਨੂੰ ਲੋਕਾਂ ਦਾ ਧਿਆਨ ਹੋਣਾ ਚਾਹੀਦਾ ਜੀ। ਸਾਡੇ ਐਮ ਐਲ ਏ ਸਾਹਿਬ ਸਰਦਾਰ ਗੁਰਲਾਲ ਸਿੰਘ ਜੀ ਘਨੌਰ, ਉਹਨਾਂ ਦੀ ਵੀ ਸੋਚ ਇਹੀ ਹੈ ਵੀ ਖੇਡਾਂ ਵੱਲ ਜਿੰਨਾ ਹੋ ਸਕਦਾ ਧਿਆਨ ਹੋਏ, ਤਾਂ ਕਿ ਲੋਕ ਨਸ਼ਿਆਂ ਤੋਂ ਦੂਰ ਰਹਿ ਸਕਣ।
ਅੱਜ ਕਿੱਥੋਂ ਕਿੱਥੋਂ ਜਿਹੜੇ ਭਲਵਾਨ ਇੱਥੇ ਬੁਲਾਏ ਗਏ ਸੀਗੇ ਜੀ?
ਭਲਵਾਨ ਜੀ ਤਕਰੀਬਨ ਸਾਰੇ ਪੰਜਾਬ ਚੋਂ, ਹਰਿਆਣੇ ਚੋਂ, ਵੱਖ ਵੱਖ ਜਗ੍ਹਾ ਤੋਂ ਆਏ ਸੀਗੇ। ਹਰਿਆਣੇ ਚੋਂ ਆਏ ਸੀ, ਪੰਜਾਬ ਚੋਂ ਆਏ ਸੀ, ਜਿੱਥੋਂ ਜਿੱਥੋਂ ਵੀ ਬੁਲਾਏ ਸੀ ਤਕਰੀਬਨ ਭਲਵਾਨ ਪਹੁੰਚੇ ਸੀਗੇ ਜੀ।
ਤੁਸੀਂ ਅੱਜ ਕੱਲ੍ਹ ਜੋ ਬੱਚੇ ਜਿਹੜੇ ਨੇ ਮਤਲਬ ਨਸ਼ੇ ਵੱਲ ਵੱਧ ਰਹੇ ਨੇ ਜਾਂ ਜਾਂ ਕੁਝ ਹੋਰ ਪੁੱਠੀਆਂ ਹਰਕਤਾਂ ਵੱਲ ਜਾ ਰਹੇ ਨੇ, ਤੁਸੀਂ ਕੀ ਮਤਲਬ ਉਹਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹਦੇ ਨਾਲ ਆਉਣ ਵਾਲੀ ਜਿਹੜੀ ਆਪਣੀ ਪੀੜ੍ਹੀ ਹੈਗੀ ਆ ਉਹ ਬਚੀ ਰਹੇ?
ਬੱਚਿਆਂ ਦਾ ਵੇਖੋ ਜੀ, ਜ਼ਿਆਦਾਤਰ ਬੱਚਿਆਂ ਨੂੰ ਖੇਡ ਤਾਂ ਮੋਬਾਇਲ 'ਤੇ ਹੀ ਲੱਗਦੀ, ਸਾਰੀਆਂ ਖੇਡਾਂ ਮੋਬਾਇਲ 'ਤੇ ਹੀ ਹੁੰਦੀਆਂ ਨੇ। ਐਕਚੁਅਲੀ ਗਰਾਊਂਡ 'ਚ ਬੱਚੇ ਜਾਂਦੇ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਵੀ ਗਰਾਊਂਡ ਕੀ ਹੁੰਦਾ, ਮਿੱਟੀ ਕੀ ਹੁੰਦੀ, ਕੁਸ਼ਤੀ ਕੀ ਹੁੰਦੀ। ਉਹ ਮੋਬਾਇਲਾਂ 'ਚ ਗੇਮਾਂ ਖੇਡ ਖੇਡ ਕੇ ਬੱਚਿਆਂ ਦੇ ਦਿਮਾਗ ਵੀ ਥੋੜ੍ਹੇ ਖਰਾਬ ਹੋ ਗਏ ਨੇ, ਨਾ ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਕੀ ਕਰਨਾ। ਸਾਨੂੰ ਅਵੇਅਰ ਕਰਨ ਦੀ ਲੋੜ ਹੈ ਬੱਚਿਆਂ ਨੂੰ। ਕੁਸ਼ਤੀ, ਦੰਗਲ, ਕਬੱਡੀ 'ਚ ਬੱਚਿਆਂ ਨੂੰ ਯੋਗਦਾਨ ਦੇਣਾ ਚਾਹੀਦਾ, ਬਿਲਕੁਲ ਨਸ਼ਿਆਂ ਤੋਂ ਦੂਰ ਰਹਿਣਗੇ।